ਜਦੋਂ ਹੁਣ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਬਿਆਨ ਅੱਜ ਸਾਹਮਣੇ ਆ ਚੁੱਕਾ ਆ, ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾਉਣਾ ਆ ਤੇ ਉਹਦੇ ਤੇ ਅੱਜ ਆਪਾਂ ਕੁਝ ਵਿਚਾਰਾਂ ਵੀ ਕਰਨੀਆਂ ਆ। ਸਭ ਤੋਂ ਪਹਿਲਾਂ ਮੈਂ ਜਥੇਦਾਰ ਰਘਬੀਰ ਸਿੰਘ ਜੀ ਦਾ ਬਿਆਨ ਆਪ ਜੀ ਦੇ ਨਾਲ ਸਾਂਝਾ ਕਰਨ ਲੱਗਾ ਆ। ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਜਿਸ ਤਰ੍ਹਾਂ ਦੇ ਘਟਨਾਕ੍ਰਮ ਵਾਪਰ ਰਹੇ ਹਨ, ਮੈਂ ਉਹਨਾਂ ਨੂੰ ਸਾਰੇ ਪੱਖਾਂ ਤੋਂ ਬੜੀ ਗੰਭੀਰਤਾ ਨਾਲ ਵਾਚ ਰਿਹਾ ਹਾਂ। ਇਹਨਾਂ ਹਾਲਾਤਾਂ ਤੋਂ ਮੇਰਾ ਮਨ ਬਹੁਤ ਦੁਖੀ ਹੋਇਆ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਉਣ ਲਈ ਵਰਤੇ ਗਏ ਕਾਰਨ ਅਤੇ ਤਰੀਕਾ ਬਿਲਕੁਲ ਵੀ ਸਹੀ ਨਹੀਂ ਹੈ। ਮਿਤੀ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਥਕ ਭਾਵਨਾਵਾਂ ਅਤੇ ਪਰੰਪਰਾਵਾਂ ਦੀ ਰੋਸ਼ਨੀ ਵਿੱਚ ਹੋਏ ਫੈਸਲਿਆਂ ਤੋਂ ਬਾਅਦ ਹੀ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਸਿੰਘ ਸਾਹਿਬਾਨ ਖਿਲਾਫ ਗਿਣੇ ਮਿੱਥੇ ਤਰੀਕੇ ਦੇ ਨਾਲ ਮਾਹੌਲ ਬਣਾਇਆ ਜਾ ਰਿਹਾ ਹੈ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਖਿਲਾਫ 18 ਸਾਲ ਪੁਰਾਣੇ ਪਰਿਵਾਰਕ ਮਸਲੇ ਨੂੰ ਗਲਤ ਰੰਗਤ ਦੇ ਕੇ ਮੀਡੀਆ ਟਰਾਇਲ ਚਲਾਇਆ ਗਿਆ। ਇਸ ਸਬੰਧ ਵਿੱਚ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਾਂਚ ਕਮੇਟੀ ਬਿਠਾਉਣ ਵੇਲੇ ਵੀ ਆਖਿਆ ਸੀ ਕਿ ਇਹ ਠੀਕ ਨਹੀਂ ਹੈ। ਜੇਕਰ ਕਿਸੇ ਵੀ ਤਖਤ ਸਾਹਿਬ ਦੇ ਕਿਸੇ ਜਥੇਦਾਰ ਸਾਹਿਬ ਵਿਰੁੱਧ ਕਿਸੇ ਤਰ੍ਹਾਂ ਦੇ ਦੋਸ਼ਾਂ ਦੀ ਪੜਤਾਲ ਕਰਨ ਦੀ ਲੋੜ ਹੋਵੇ ਤਾਂ ਇਹ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਹੀ ਕਰਵਾ ਸਕਦਾ ਹੈ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਫਿਰ ਵੀ ਅਹੁਦੇ ਤੋਂ ਸੇਵਾ ਮੁਕਤ ਕਰਨਾ ਮੰਦਭਾਗਾ ਹੈ। ਇਸ ਤਰ੍ਹਾਂ ਜਥੇਦਾਰ ਸਾਹਿਬਾਨ ਨੂੰ ਜਲੀਲ ਕਰਕੇ ਸੇਵਾ ਮੁਕਤ ਕਰਨਾ ਬੇਹੱਦ ਮੰਦਭਾਗਾ ਵਰਤਾਰਾ ਹੈ। ਇੱਕ ਵਾਰ ਫਿਰ ਆਪਣੀ ਆਤਮਾ ਤੋਂ ਇਹ ਕਹਿਣਾ ਚਾਹੁੰਦਾ ਹਾਂ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਅਤੇ ਮੰਦਭਾਗਾ ਵਰਤਾਰਾ ਹੈ, ਜੋ ਕਿ ਤਖਤ ਸਾਹਿਬਾਨ ਦੀ ਆਜ਼ਾਦ ਹੋਂਦ ਹਸਤੀ ਨੂੰ ਵੀ ਨੁਕਸਾਨ ਪਹੁੰਚਾਉਣ ਵਾਲਾ ਹੈ। ਗੁਰੂ ਰਾਖਾ ਗਿਆਨੀ ਰਘਬੀਰ ਸਿੰਘ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ। ਸੰਗਤ ਜੀ, ਤੁਸੀਂ ਜਥੇਦਾਰ ਰਘਬੀਰ ਸਿੰਘ ਜੀ ਹੋਣਾਂ ਦਾ ਜਿਹੜਾ ਬਿਆਨ ਆ ਉਹ ਸੁਣ ਲਿਆ ਹੋਇਆ ਹੈ। ਉਹਨਾਂ ਨੇ ਇਹ ਵੀ ਕਹਿ ਦਿੱਤਾ ਆ ਕਿ 2 ਦਸੰਬਰ ਨੂੰ ਹੋਏ ਫੈਸਲਿਆਂ ਕਾਰਨ ਗਿਆਨੀ ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਬਣਾਇਆ ਗਿਆ ਆ ਅਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਆ ਕਿ ਉਹਨਾਂ ਨੂੰ ਜਥੇਦਾਰੀ ਤੋਂ ਹਟਾਉਣਾ ਬਹੁਤ ਮੰਦਭਾਗਾ ਆ ਤੇ ਸ਼੍ਰੋਮਣੀ ਕਮੇਟੀ ਬਾਦਲ ਦਲ ਦਾ ਗਲਤ ਫੈਸਲਾ ਆ। ਉਹਨਾਂ ਨੇ ਇਹ ਵੀ ਕਹਿ ਦਿੱਤਾ ਆ ਕਿ ਸਿੰਘ ਸਾਹਿਬਾਨ ਨੂੰ ਜਥੇਦਾਰੀ ਤੋਂ ਹਟਾਉਣਾ, ਉਹਨਾਂ ਨੂੰ ਜਿਹੜਾ ਜਲੀਲ ਆ ਉਹ ਕੀਤਾ ਜਾ ਰਿਹਾ ਆ। ਸੋ ਜਥੇਦਾਰ ਰਘਬੀਰ ਸਿੰਘ ਜੀ ਨੂੰ ਮੈਂ ਕਹਿਣਾ ਚਾਹਾਂਗਾ ਕਿ ਜਥੇਦਾਰ ਸਾਹਿਬ ਜੀ, ਜਿਸ ਦਿਨ ਤੁਸੀਂ ਇਹ ਗੱਲ ਆਖੀ ਸੀ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਕਰਨ ਦਾ ਸ਼੍ਰੋਮਣੀ ਕਮੇਟੀ ਨੂੰ ਕੋਈ ਹੱਕ ਨਹੀਂ ਆ, ਕੋਈ ਅਧਿਕਾਰ ਨਹੀਂ ਆ, ਜੇਕਰ ਉਸ ਦਿਨ ਤੁਸੀਂ ਪੂਰਾ ਸਖਤ ਫੈਸਲਾ ਲੈ ਲੈਂਦੇ, ਦ੍ਰਿੜਤਾ ਸਹਿਤ ਸਟੈਂਡ ਲੈ ਲੈਂਦੇ, ਤਾਂ ਜਥੇਦਾਰ ਜੀ ਅੱਜ ਇਹ ਨੌਬਤ ਨਹੀਂ ਆਉਣੀ ਸੀ। ਇਹ ਗਿਆਨੀ ਹਰਪ੍ਰੀਤ ਸਿੰਘ ਦੀ ਜਥੇਦਾਰੀ ਨਹੀਂ ਸੀ ਖੁਸਣੀ। ਤੁਸੀਂ ਉਸ ਦਿਨ ਬੋਲੇ ਤਾਂ ਜ਼ਰੂਰ, ਪਰ ਤੁਸੀਂ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕਰ ਸਕੇ, ਉਹਨੂੰ ਲਾਗੂ ਨਹੀਂ ਕਰਵਾ ਸਕਦੇ। ਤੁਹਾਨੂੰ ਚਾਹੀਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਪਣੇ ਅਹੁਦੇ ਦੀ ਵਰਤੋਂ ਕਰਕੇ ਤੇ ਤੁਸੀਂ ਸ਼੍ਰੋਮਣੀ ਕਮੇਟੀ ਦੀ ਜਾਂਚ ਜਿਹੜੀ ਕਮੇਟੀ ਬਣਾਈ ਸੀ ਇਹਨਾਂ ਨੇ, ਉਹ ਜਾਂਚ ਕਮੇਟੀ ਨੂੰ ਤੁਰੰਤ ਰੱਦ ਕਰਦੇ। ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਆ ਉਹ ਭੰਗ ਕਰ ਦਿੰਦੇ। ਤੁਸੀਂ ਇਹ ਵੀ ਗੱਲ ਆਖੀ ਸੀ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਤੇ ਪੰਜਾਂ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਆ ਕਿ ਮੈਂ ਕੋਈ ਕੁਕਰਮ ਨਹੀਂ ਕੀਤਾ, ਮੇਰਾ ਕੋਈ ਦੋਸ਼ ਨਹੀਂ ਆ ਤੇ ਕੋਈ ਜਾਂਚ ਹੁਣ ਬਾਕੀ ਰਹਿ ਹੀ ਨਹੀਂ ਜਾਂਦੀ। ਤੁਸੀਂ ਜਥੇਦਾਰ ਜੀ ਇਹ ਗੱਲ ਆਖੀ ਸੀ, ਫਿਰ ਕਿਉਂ ਜਿਹੜੀ ਇਹ ਜਾਂਚ ਆ ਉਹ ਅੱਗੇ ਵਧੀ? ਤੁਸੀਂ ਕਿਉਂ ਇਸ ਜਾਂਚ ਨੂੰ ਜਿਹੜਾ ਤੁਰੰਤ ਬੰਦ ਨਹੀਂ ਕਰਾਇਆ? ਚਲੋ ਹੁਣ ਤਾਂ ਸਮਾਂ ਜਿਹੜਾ ਬੀਤ ਗਿਆ, ਜੋ ਕੁਝ ਬਾਦਲ ਦਲ ਕਰਨਾ ਚਾਹੁੰਦਾ ਸੀ ਉਹਨਾਂ ਨੇ ਕਰ ਦਿੱਤਾ, ਪਰ ਕਿਤੇ ਨਾ ਕਿਤੇ ਇਸ ਸਾਰੇ ਮਾਮਲੇ ਦੇ ਵਿੱਚ ਤੁਹਾਡਾ ਵੀ ਕਸੂਰ ਹੈ, ਤੁਸੀਂ ਉਹਦੇ ਤੋਂ ਦੋਸ਼ ਮੁਕਤ ਨਹੀਂ ਹੋ ਸਕਦੇ। ਜਦੋਂ ਇਹ ਸਾਰਾ ਖਤਰਾ ਮੰਡਰਾ ਰਿਹਾ ਸੀ, 2 ਦਸੰਬਰ ਵਾਲੇ ਫੈਸਲੇ ਲਾਗੂ ਨਹੀਂ ਹੋ ਰਹੇ ਸੀ, 7 ਮੈਂਬਰੀ ਕਮੇਟੀ ਨੂੰ ਮੰਨਿਆ ਨਹੀਂ ਜਾ ਰਿਹਾ ਸੀ, ਬੀਬੀ ਸਤਵੰਤ ਕੌਰ ਜੀ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਸੀ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ, ਮਹੇਸ਼ ਇੰਦਰ ਸਿੰਘ ਗਰੇਵਾਲ ਵੱਲੋਂ, ਵਿਰਸਾ ਸਿੰਘ ਵਲਟੋਹਾ ਵੱਲੋਂ, IT cell ਵੱਲੋਂ, ਬਾਦਲਾਂ ਦੇ ਵੱਲੋਂ ਲਗਾਤਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਉਹਨਾਂ ਦੇ ਸਾਬਕਾ ਸਾਂਢੂ ਨੂੰ ਵਰਤਿਆ ਜਾ ਰਿਹਾ ਸੀ। 18 ਸਾਲ ਪੁਰਾਣੇ ਇੱਕ ਪਰਿਵਾਰਕ ਮਾਮਲੇ ਨੂੰ ਜਿਹੜਾ ਉਛਾਲਿਆ ਜਾ ਰਿਹਾ ਸੀ। ਜਥੇਦਾਰ ਜੀ, ਤੁਸੀਂ ਇਸ ਸਾਰੇ ਮਾਮਲੇ ਨੂੰ ਵਾਚਣ ਦੀ ਬਜਾਏ, ਸ਼੍ਰੋਮਣੀ ਕਮੇਟੀ ਦਾ ਬਾਦਲ ਦਲ ਦਾ ਮੂੰਹ ਬੰਦ ਕਰਵਾਉਣ ਦੀ ਬਜਾਏ, ਉਹਨਾਂ ਉੱਤੇ ਪੰਥਕ ਪਰੰਪਰਾਵਾਂ ਸਿਧਾਂਤਾਂ ਅਨੁਸਾਰ ਸਖਤ ਕਾਰਵਾਈ ਕਰਨ ਦੀ ਬਜਾਏ ਤੁਸੀਂ ਖੁਦ ਵਿਦੇਸ਼ ਕਿਉਂ ਚਲੇ ਗਏ? ਤੁਸੀਂ ਵੀ ਸੰਗਤਾਂ ਨੂੰ ਜਵਾਬ ਦਿਓ ਕਿ ਤੁਸੀਂ 28 ਜਨਵਰੀ ਵਾਲੀ ਜਿਹੜੀ ਮੀਟਿੰਗ ਹੋਣੀ ਸੀ, ਤੁਸੀਂ ਉਹ ਜਿਹੜੀ ਮੀਟਿੰਗ ਆ ਮੁਲਤਵੀ ਕਿਉਂ ਕਰ ਦਿੱਤੀ? ਕਿਹੜੇ ਤੁਹਾਨੂੰ ਜਿਹੜੇ ਜ਼ਰੂਰੀ ਕੰਮ ਪੈ ਗਏ ਸੀ? ਤੁਸੀਂ ਦੱਸੋ ਕਿਹੜਾ ਤੁਸੀਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਹੋ, ਕਿੱਥੇ ਤੁਸੀਂ ਅੰਮ੍ਰਿਤ ਸੰਚਾਰ ਕਰ ਰਹੇ ਹੋ? ਜਥੇਦਾਰ ਜੀ, ਤੁਸੀਂ ਇਹ ਮੰਨ ਲਵੋ, ਕਿਉਂਕਿ ਸਿੱਖ ਸੰਗਤ ਨੂੰ ਤਾਂ ਦਿਸ ਰਿਹਾ ਆ, ਤੁਸੀਂ ਵੀ ਹੁਣ ਸੰਗਤ ਸਾਹਮਣੇ ਮੰਨੋ ਕਿ ਕਿਤੇ ਨਾ ਕਿਤੇ ਤੁਸੀਂ ਬਾਦਲਾਂ ਦਾ ਜਿਹੜਾ ਦਬਾਅ ਆ ਉਹ ਝੱਲ ਰਹੇ ਹੋ, ਉਹਨਾਂ ਦੇ ਦਬਾਅ ਹੇਠ ਹੋ। ਤੁਸੀਂ ਸਾਰੀ ਗੱਲ ਸੰਗਤ ਸਾਹਮਣੇ ਖੋਲ ਦਿਓ ਕਿ ਬਾਦਲ ਦਲ ਕਿਵੇਂ ਜਥੇਦਾਰਾਂ ਨੂੰ ਜਿਹੜਾ ਆ ਉਹ ਜਲੀਲ ਕਰਦੇ ਆ, ਕਿਵੇਂ ਜਥੇਦਾਰਾਂ ਨੂੰ ਵਰਤਦੇ ਆ, ਕਿਵੇਂ ਡਰਾਉਂਦੇ ਆ, ਕਿਵੇਂ ਧਮਕਾਉਂਦੇ ਆ, ਕਿਵੇਂ ਲਾਲਚ ਦਿੰਦੇ ਆ, ਕਿਵੇਂ ਆਪਣੇ ਅਨੁਸਾਰ ਚਲਾਉਣਾ ਚਾਹੁੰਦੇ ਆ, ਕਿਵੇਂ ਉਹਨਾਂ ਨੂੰ ਸੀਰੀ ਬਣਾ ਕੇ ਰੱਖਦੇ ਆ, ਨੌਕਰ ਬਣਾ ਕੇ ਰੱਖਦੇ ਆ, ਤਨਖਾਹਦਾਰ ਮੁਲਾਜ਼ਮਾਂ ਵਾਂਗ ਵਰਤਦੇ ਆ, ਕਿਵੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੀਆਂ ਧੱਜੀਆਂ ਉਡਾਉਂਦੇ ਆ, ਕਿਵੇਂ ਹੁਕਮਨਾਮਿਆਂ ਨੂੰ ਉਹ ਨਹੀਂ ਮੰਨਦੇ, ਸਿਧਾਂਤਾਂ ਨੂੰ ਉਹ ਨਹੀਂ ਮੰਨਦੇ, ਫੈਸਲਿਆਂ ਨੂੰ ਉਹ ਨਹੀਂ ਮੰਨਦੇ ਤੇ ਆਪਣੇ ਅਨੁਸਾਰ ਜਿਹੜਾ ਪੰਥ ਨੂੰ ਚਲਾਉਣਾ ਚਾਹੁੰਦੇ ਆ। ਤੁਸੀਂ ਇਹ ਸਾਰੀਆਂ ਗੱਲਾਂ ਜਿਹੜੀਆਂ ਆ ਉਹ ਸੰਗਤ ਸਾਹਮਣੇ ਰੱਖੋ। ਜਥੇਦਾਰ ਜੀ, ਤੁਹਾਨੂੰ ਇਹ ਤਾਂ ਪਤਾ ਲੱਗ ਹੀ ਗਿਆ ਆ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਬਰਖਾਸਤ ਕਰ ਦਿੱਤਾ, ਪਾਸੇ ਕਰ ਦਿੱਤਾ, ਜਥੇਦਾਰੀ ਤੋਂ ਹਟਾ ਦਿੱਤਾ, ਸੇਵਾ ਮੁਕਤ ਕਰ ਦਿੱਤਾ ਆ, ਕਈ ਤਰ੍ਹਾਂ ਦੇ ਸ਼ਬਦ ਵਰਤੇ ਜਾ ਸਕਦੇ। ਜਥੇਦਾਰ ਜੀ, ਹੁਣ ਤੁਸੀਂ ਇਹ ਕਰੋ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਤੁਰੰਤ ਜਿਹੜਾ ਤੁਸੀਂ ਬਹਾਲ ਕਰਵਾਓ। ਇਹ ਐਗਜ਼ੈਕਟਿਵ ਕਮੇਟੀ ਕੌਣ ਹੁੰਦੀ ਆ ਜਥੇਦਾਰਾਂ ਨੂੰ ਜਿਹੜਾ ਹਟਾਉਣ ਵਾਲੀ? ਜਦੋਂ ਵੀ ਕੋਈ ਜਥੇਦਾਰ ਪੰਥਕ ਸਿਧਾਂਤਾਂ ਦੀ ਗੱਲ ਕਰਦਾ ਆ, ਬਾਦਲਾਂ ਦੇ ਵਿਰੋਧ ਵਿੱਚ ਭੁਗਤਦਾ ਆ, ਤੇ ਅੱਜ ਦੀ ਐਗਜ਼ੈਕਟਿਵ ਕਮੇਟੀ ਹੁੰਦੀ ਆ ਸੁਖਬੀਰ ਸਿੰਘ ਬਾਦਲ ਦੇ ਕਹਿਣ ਉੱਤੇ, ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦੇ ਕਹਿਣ ਉੱਤੇ ਜਥੇਦਾਰਾਂ ਨੂੰ ਜਿਹੜਾ ਆ ਉਹ ਹਟਾ ਦਿੰਦੀ ਸੀ। ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਸੱਟ ਮਾਰੀ ਜਾ ਰਹੀ ਆ ਜਥੇਦਾਰ ਦੀ, ਜਥੇਦਾਰ ਦੇ ਅਹੁਦੇ ਨੂੰ ਭਾਰੀ ਸੱਟ ਮਾਰੀ ਜਾ ਰਹੀ ਆ। ਬਾਦਲ ਦਲ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਤੁਹਾਡੀਆਂ ਪੱਗਾਂ ਨੂੰ ਹੱਥ ਪਾਇਆ ਜਾ ਰਿਹਾ ਆ। ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਢਾਉਣ ਦੇ ਯਤਨ ਕੀਤੇ ਜਾ ਰਹੇ ਆ, ਮਲੀਆਮੇਟ ਕੀਤਾ ਜਾ ਰਿਹਾ ਆ, ਘਾਣ ਕੀਤਾ ਜਾ ਰਿਹਾ ਆ। ਜਥੇਦਾਰ ਜੀ, ਅਕਾਲੀ ਫੂਲਾ ਸਿੰਘ ਦੇ ਵਾਰਸ ਬਣੋ।
ਇਸ ਸਮੇਂ ਖਾਲਸਾ ਪੰਥ ਤੁਹਾਡੇ ਮੂੰਹ ਵੱਲ ਦੇਖ ਰਿਹਾ ਆ। ਤੁਸੀਂ ਚੁੱਪੀ ਧਾਰਨ ਨਾ ਕਰੋ, ਤੁਸੀਂ ਖੁਦ ਨਿਰਾਸ਼ਾ ਵਿੱਚ ਨਾ ਜਾਓ, ਸਗੋਂ ਕੌਮ ਨੂੰ ਨਿਰਾਸ਼ਾ ਦੇ ਸਮੁੰਦਰ ਦੇ ਵਿੱਚੋਂ ਕੱਢੋ ਤੇ ਇਹਨਾਂ ਬਾਦਲਾਂ ਦੇ ਧੌਣ ਦੇ ਉੱਤੇ ਤੁਸੀਂ ਜਿਹੜਾ ਆ ਗੋਡਾ ਰੱਖੋ। ਤੇ ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ ਨੇ ਆਖੀ ਸੀ ਕਿ ਕੋਈ ਭਾਈ ਬਚਿੱਤਰ ਸਿੰਘ ਬਣ ਕੇ ਨਿਤਰੇਗਾ, ਤੇ ਇਹ ਜਿਹੜਾ ਮਸਤ ਹਾਥੀ ਆ, ਸ਼ਰਾਬੀ ਹਾਥੀ ਆ ਜਿਹੜਾ ਮੁਗਲਾਂ ਦਾ ਸੁਖਬੀਰ ਸਿੰਘ ਬਾਦਲ ਜਿਹੜਾ ਆ, ਉਹਨੂੰ ਤੁਸੀਂ ਜਿਹੜਾ ਆ ਜਿਵੇਂ ਭਾਈ ਬਚਿੱਤਰ ਸਿੰਘ ਨੇ ਉਹ ਸੱਤ ਤਵੀਆਂ ਪਾੜ ਕੇ ਤੇ ਉਹਦੇ ਹਾਥੀ ਦਾ ਜਿਹੜਾ ਮੱਥਾ ਆ ਉਹ ਵਿੰਨ ਦਿੱਤਾ ਸੀ, ਤੁਸੀਂ ਵੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਖਤ ਸਟੈਂਡ ਲਵੋ। ਇਹਦੀਆਂ ਜਿਹੜੀਆਂ ਗਦਾਰੀਆਂ ਆ, ਭਾਵ ਕਿ ਸੱਤ ਤਵੀਆਂ ਇਹਦੀਆਂ ਗਦਾਰੀਆਂ ਆ, ਉਹ ਤੁਸੀਂ ਮਲੀਆ ਮੇਟ ਕਰ ਦਿਓ। ਇਹਨਾਂ ਨੂੰ ਦੱਸ ਦਿਓ ਕਿ ਖਾਲਸਾ ਜਿਉਂਦਾ ਤੇ ਜਾਗਦਾ, ਜਥੇਦਾਰਾਂ ਵਿੱਚ ਅਣਖ ਜਿਹੜੀ ਆ ਹੈ ਆ। ਤੁਸੀਂ ਬਣੋ ਅਕਾਲੀ ਫੂਲਾ ਸਿੰਘ, ਤੁਸੀਂ ਬਣੋ ਜਥੇਦਾਰ ਬਾਬਾ ਗੁਰਬਚਨ ਸਿੰਘ ਜੀ ਮਾਨੋ ਚਾਹਲ, ਤੁਸੀਂ ਬਣੋ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ ਵਾਂਗ, ਜਥੇਦਾਰ ਭਾਈ ਰਣਜੀਤ ਸਿੰਘ ਵਾਂਗ। ਇਤਿਹਾਸ ਤੁਹਾਨੂੰ ਯਾਦ ਕਰੇਗਾ। ਜਥੇਦਾਰ ਜੀ, ਪੰਥ ਉੱਤੇ ਭੀੜ ਪਈ ਏ। ਅੱਜ ਵੇਖੋ ਕਿ ਬਾਦਲ ਦਲ ਕਿਵੇਂ ਪੰਥ ਨੂੰ, ਅਕਾਲੀ ਦਲ ਨੂੰ ਆਪਣੇ ਅਨੁਸਾਰ ਚਲਾ ਰਿਹਾ ਆ। ਜਥੇਦਾਰ ਜੀ, ਇਹ ਸਮਾਂ ਵਾਰ-ਵਾਰ ਨਹੀਂ ਆਉਂਦਾ ਹੁੰਦਾ। ਜਿਸ ਤਰ੍ਹਾਂ ਤੁਸੀਂ 2 ਦਸੰਬਰ ਵਾਲੇ ਦਿਨ ਦਹਾੜ ਮਾਰੀ ਸੀ ਨਾ, ਅੱਜ ਫੇਰ ਲੋੜ ਆ ਦਹਾੜ ਮਾਰਨ ਦੀ।